ਸੀਗਾ ਵੀ ਜਿਵੇਂ ਇੱਕ ਤਾਂ ਆਪਾਂ ਬੋਲਦੇ ਹਾਂ ਵਾਹਿਗੁਰੂ ਸਾਸ ਗਿਰਾਸ, ਇੱਕ ਬੋਲਦੇ ਹਾਂ ਵਾਹ ਗੁਰੂ, ਇਹਦੇ ਵਿੱਚ ਵੀ ਡਿਫਰੈਂਸ ਆ ਵੀ ਕਈ ਗੁਰਮੁਖ ਬੋਲਦੇ ਆ ਵਾਹਿਗੁਰੂ ਤੇ ਮੇਰਾ ਮਨ ਜ਼ਿਆਦਾ ਵਾਹ ਗੁਰੂ 'ਚ ਜੁੜਦਾ ਹੈ, ਵੀ ਇਹਦੇ ਵਿੱਚ ਵੀ ਥੋੜ੍ਹਾ ਡਿਫਰੈਂਸ ਆ।
ਹਾਂਜੀ, ਇਸ ਤਰ੍ਹਾਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦੋਨੇ ਤਰੀਕਿਆਂ ਨਾਲ ਲਿਖਿਆ ਹੈ। ਕਹਿੰਦੇ ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾਂਝ ਸੋਧ ਜਿਸੇ ਦਹੀਂ ਭਾਤ ਖਾਹੇ ਜੀਉ। ਵਾਹਿਗੁਰੂ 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 ਵਾਹਿ ਜੀਉ। ਯਾਨੀ ਵਾਹਿਗੁਰੂ ਵੀ ਲਿਖਿਆ ਹੈ ਔਰ ਇਹ ਵੀ ਲਿਖਿਆ ਹੈ ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਅਸੀਂ ਇਸ ਚੀਜ਼ ਵਿੱਚ ਵਿਆਕਰਨ 'ਚ ਨਹੀਂ ਪੈਣਾ। ਜਦੋਂ ਤੁਸੀਂ ਵਾਹਿਗੁਰੂ ਕਹੋਗੇ ਨਾ ਤੇ ਜਿਹੜੀ ਸਿਹਾਰੀ ਦੀ ਮਾਤਰਾ ਹੈ ਨਾ ਉਹ ਆਪਣੇ ਆਪ ਲੱਗ ਜਾਂਦੀ।
ਹਾਂਜੀ।
ਇਸ ਕਰਕੇ ਜੇ ਆਪਾਂ ਇਹ ਚੀਜ਼ ਵਿੱਚ ਹੀ ਪੈ ਗਏ ਤੇ ਤੁਸੀਂ ਦੇਖੋ ਵੀ ਇੱਕ ਆਦਮੀ ਸੀ, ਉਹਨੇ ਮਰਾ ਮਰਾ ਦਾ ਜਾਪ ਕੀਤਾ ਤੇ ਰਾਮ ਰਾਮ ਨਿਕਲ ਆਇਆ। ਜਦੋਂ ਆਪਾਂ ਕਹਿੰਦੇ ਨਾ ਮਰਾ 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 ਰਾਮ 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 ਹੋ ਜਾਂਦਾ ਹੈ ਨਾ, ਤੋ ਉਹ ਵੀ ਪਾਰ ਹੋ ਗਿਆ।
ਹਾਂਜੀ।
ਤੇ ਜੇ ਆਪਾਂ ਇਸ ਤਰ੍ਹਾਂ ਇਹਦੇ ਚੱਕਰ 'ਚ ਪੈ ਗਏ ਨਾ ਵੀ ਇਹ ਵਾਹੇ ਕਹਿਣਾ ਕਿ ਵਾਹ ਕਹਿਣਾ, ਤੇ ਉਹ ਫਿਰ ਆਪਾਂ ਫਿਰ ਸੰਸੇ ਵਿੱਚ ਚਲੇ ਜਾਵਾਂਗੇ। ਠੀਕ ਹੈ, ਜੇ ਕਿਸੇ ਦਾ ਮਨ ਇਸ ਤਰ੍ਹਾਂ ਲੱਗਦਾ ਹੈ ਵਾਹਿਗੁਰੂ, ਉਹ ਇਸ ਤਰ੍ਹਾਂ, ਕੋਈ ਇਸ ਤਰ੍ਹਾਂ ਵੀ ਕਹਿ ਸਕਦਾ ਹੈ ਵਾਹਿਗੁਰੂ, ਯਾਨੀ ਫੋਕਸ ਅਸੀਂ ਆਵਾਜ਼ ਵਿੱਚ ਰੱਖਣਾ। ਧੁਨ ਮੈਂ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਤੇ ਇਹਨਾਂ ਚੀਜ਼ਾਂ ਵਿੱਚ ਨਹੀਂ ਪੈਣਾ, ਵਿਆਕਰਨ 'ਚ ਨਹੀਂ ਪੈਣਾ, ਸਿਹਾਰੀ ਬਿਹਾਰੀ ਔਂਕੜ ਦਲੌਂਕੜ ਦੇ ਵਿੱਚ। ਜਦੋਂ ਅਸੀਂ ਗੁਰਬਾਣੀ ਪੜ੍ਹਨੀ ਆ ਉਦੋਂ ਅਸੀਂ ਕੋਸ਼ਿਸ਼ ਕਰਨੀ ਸ਼ੁੱਧ ਪੜ੍ਹਨੀ, ਮਗਰ ਸਿਮਰਨ ਤੇ ਤੁਹਾਡਾ ਇਸ ਤਰ੍ਹਾਂ ਸਮਾਂ ਵੀ ਆ ਜਾਣਾ ਤੁਹਾਡੇ ਮੂੰਹ ਚੋਂ ਵਾਹਿਗੁਰੂ ਵੀ ਨਹੀਂ ਨਿਕਲਣਾ। ਇੱਕ ਇੱਕ ਗੁਰਬਾਣੀ ਵਿੱਚ ਸਾਥ ਸਾਥ ਸਿਮਰਨ ਵੀ ਦੱਸਿਆ, ਉਹਦੇ 'ਚ ਜਿਹੜਾ ਵਾਹੇ ਨਿਕਲਦਾ ਹੀ ਨਹੀਂ ਹੈ, ਵਾਹੇ ਸਾਇਲੈਂਟ ਹੋ ਜਾਂਦਾ ਤੇ ਗੁਰੂ ਹੁੰਦਾ ਹੈ। ਗੁਰੂ ਗੁਰੂ ਗੁਰੂ। ਹੁਣ ਗੁਰੂ ਗੁਰੂ ਵੀ ਲਿਖਿਆ ਹੈ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਹੈ ਨਾ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਮਨ ਮੇਰੇ। ਤੇ ਉਹ ਸਾਥ ਸਾਥ ਸਿਮਰਨ ਹੈ, ਸਾਥ ਸਾਥ ਸਿਮਰੋ ਗੋਬਿੰਦ ਮਨ ਅੰਤਰ ਕੀ ਉਦਰੇ ਚ। ਫਿਰ ਰੋਮ ਰੋਮ ਵੀ ਕਿਹਾ ਹੈ, ਗੁਰਮੁਖ ਰੋਮ ਰੋਮ ਹਰ ਧਿਆਵੇ, ਰੋਮ ਰੋਮ ਵੀ ਕਰਨਾ ਹੈ। ਫਿਰ ਗੁਰਬਾਣੀ ਵਿੱਚ ਸਾਨੂੰ ਇਹ ਵੀ ਦੱਸਿਆ ਗਿਆ ਕਿ ਤੁਸੀਂ ਫਿਰ ਅੱਗੇ ਸ਼ਬਦ ਪ੍ਰਗਟ ਹੋਣੇ ਆ, ਧਿਆਨ ਦੀ ਅਵਸਥਾ ਵਿੱਚ ਵੀ ਜਾਣਾ ਹੈ। ਲੇਕਿਨ ਪਹਿਲਾਂ ਅਸੀਂ ਸਵਾਸ ਗਿਰਾਸ ਕਰਨਾ ਹੈ, ਫਿਰ ਸਾਥ ਸਾਥ, ਫਿਰ ਰੋਮ ਰੋਮ, ਤੇ ਅੱਗੇ ਆਪਣੀ ਸਟੇਜਾਂ ਆਪਣੇ ਆਪ ਚੱਲਦੀਆਂ ਜਾਣਗੀਆਂ। ਠੀਕ ਹੈ, ਹੋਰ ਕੋਈ ਸਵਾਲ? ਹਾਂਜੀ ਜੀ।
ਜਦੋਂ ਅਸੀਂ ਸਿਮਰਨ ਸ਼ੁਰੂ ਕਰਦੇ ਹਾਂ, ਜਦੋਂ ਮੈਂ ਸਿਮਰਨ ਸ਼ੁਰੂ ਕਰਦੀ ਹਾਂ ਤਾਂ ਔਰ ਜ਼ਿਆਦਾ ਨੈਗੇਟਿਵ ਥੋਟਸ ਆਉਣ ਲੱਗ ਜਾਂਦੀਆਂ, ਮਤਲਬ ਓਵਰ ਥਿੰਕਿੰਗ ਸਟਾਰਟ ਹੋ ਜਾਂਦੀ ਹੈ। ਉਹ ਉਹਨੂੰ ਕਿਵੇਂ ਕੰਟਰੋਲ ਕਰੀਏ ਅਤੇ ਉਹ ਕੀ ਮਤਲਬ ਕਿਉਂ ਹੋਤਾ ਹੈ ਉਹ?
ਓਵਰ ਥਿੰਕਿੰਗ ਦਾ ਮਤਲਬ
ਜ਼ਿਆਦਾ ਵਿਚਾਰ।
ਬਹੁਤ ਜ਼ਿਆਦਾ ਔਰ ਜ਼ਿਆਦਾ ਨੈਗੇਟਿਵ ਵਿਚਾਰ ਉਸੀ ਵਕਤ ਥੋਟਸ ਆਨੇ ਲੱਗ ਜਾਂਦੇ।
ਜ਼ਿਆਦਾ ਵਿੱਚ ਜੀ ਜੀ ਜੀ। ਇਸ ਤਰ੍ਹਾਂ ਕਿ ਜਦੋਂ ਆਪਾਂ ਸਿਮਰਨ ਕਰਦੇ ਨਾ, ਆਪਣੇ ਕੋਲ ਪ੍ਰੋਪਰ ਮੈਥਡ ਨਹੀਂ ਹੁੰਦਾ। ਜਦੋਂ ਆਪਾਂ ਨੂੰ ਵਿਚਾਰ ਆਉਣ, ਠੀਕ ਹੈ। ਤੇ ਅਸੀਂ ਥੋੜਾ ਜਿਹਾ ਅ, ਉੱਚੀ ਸਿਮਰਨ ਕਰਨਾ, ਨਾਭੀ ਤੇ ਚੋਟ ਮਾਰਨੀ। ਜਦੋਂ ਆਪਾਂ ਨਾਭੀ ਤੇ ਆਪਣੀ ਤੇ ਚੋਟ ਮਾਰਦੇ ਹਾਂ ਨਾ, ਤੇ ਸਾਡੇ ਅੰਦਰ ਬ੍ਰਹਮ ਅਗਨ ਪੈਦਾ ਹੋ ਜਾਂਦੀ, ਜਿਹਨੂੰ ਆਂਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਜਾਇਆ। ਇਹ ਇੱਕ ਵਾਰ ਸਾਰੇ ਸਰਵਨ ਕਰ ਲਿਆ ਜੇ। ਜਦੋਂ ਆਪਾਂ ਨੂੰ ਵਿਚਾਰ ਜ਼ਿਆਦਾ ਆਉਣ ਸਿਮਰਨ ਕਰਦਿਆਂ, ਫਿਰ ਥੋੜਾ ਜਿਹਾ ਪੰਜ ਕੁ ਮਿੰਟ ਤੁਸੀਂ ਨਾਭੀ ਤੇ ਚੋਟ ਵੀ ਮਾਰ ਸਕਦੇ ਇਸ ਤਰੀਕੇ ਨਾਲ। ਵਾਹ ਗੁਰੂ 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 ਵਾਹ ਗੁਰੂ। ਇਹਦੇ ਨਾਲ ਕੀ ਹੋਏਗਾ? ਇਹ ਤੁਹਾਡੇ ਵਿਚਾਰ ਖਤਮ ਹੋ ਜਾਣ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਐਸੋ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ, ਪਾਂਚੋ ਲੜਕਾ ਜਾਰ ਕੇ ਰਹੇ ਰਾਮ ਲਿਵ ਲਾਗ। ਅਸੀਂ ਆਪਣੇ ਅੰਦਰ ਬ੍ਰਹਮ ਦੀ ਅਗਨ ਬਾਲਣੀ ਤੇ ਕਾਲ ਜਾਲ ਬ੍ਰਹਮ ਅਗਨੀ ਪਰ ਜਾਲੇ। ਜਿਹੜੇ ਵਿਚਾਰ ਥਾਟਸ ਨੇ ਨਾ, ਜਿੰਨਾ ਚਿਰ ਤੁਸੀਂ ਉੱਚੀ ਸਿਮਰਨ ਨਹੀਂ ਨਾ ਕਰਦੇ ਤੇ ਉਹਨਾਂ ਚਿਰ ਵਿਚਾਰ ਖਤਮ ਨਹੀਂ ਹੁੰਦੇ। ਤੇ ਜਦੋਂ ਤੁਹਾਡੇ ਵਿਚਾਰ ਖਤਮ ਹੋ ਗਏ, ਯਾਨੀ ਵਿਚਾਰ ਕੰਟਰੋਲ ਹੋ ਗਏ, ਫਿਰ ਤੁਸੀਂ ਸਹਿਜ ਕਰਨਾ ਸ਼ੁਰੂ ਕਰ ਦਿਓ। ਸਹਿਜ ਵੀ ਲਵੋ ਜੈਸੇ ਤਤ ਨ ਜਾਏ। ਠੀਕ ਹੈ। ਜਦੋਂ ਤੁਹਾਨੂੰ ਲੱਗੇ ਤੁਹਾਡੇ ਜ਼ਿਆਦਾ ਵਿਚਾਰ ਆ ਰਹੇ, ਥਾਟਸ ਹੋਰ ਤੰਗ ਕਰ ਰਹੇ ਨੇ, ਥੋੜਾ ਜਿਹਾ ਉੱਚੀ ਸਿਮਰਨ ਕਰ ਲਿਆ ਕਰੋ। ਸਮਝ ਲੱਗ ਗਈ ਨਾ? ਨਾਭੀ ਤੇ ਚੋਟ ਮਾਰ ਕੇ ਸ਼ੁਰੂਆਤ ਇਹ ਤੋਂ ਕਰਿਆ ਕਰੋ। ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ, ਫਿਰ ਹੌਲੀ ਹੌਲੀ ਸਹਿਜ ਵਿੱਚ। ਠੀਕ ਹੈ ਜੀ। ਹਾਂਜੀ ਭੈਣ ਜੀ, ਤੁਹਾਡਾ
ਵਾਹਿਗੁਰੂ ਜੀ, ਮੇਰਾ ਇਹ ਸਵਾਲ ਹੈ ਕਿ ਜਿਵੇਂ ਸਿਮਰਨ ਕੀਤਾ, ਥੋੜ੍ਹੀ ਦੇਰ ਫਟਾਫਟ ਸਹਿਜ 'ਚ ਚਲੇ ਜਾਂਦੇ ਹਾਂ। ਸਹਿਜ 'ਚ ਜਾ ਕੇ ਫਿਰ ਵਿਚਾਰ ਆਉਂਦੇ ਨੇ ਮੈਨੂੰ ਬਹੁਤ ਜ਼ਿਆਦਾ, ਮਤਲਬ ਫਿਰ ਅੰਦਰ ਅੱਖਾਂ ਖੋਲ੍ਹਣ ਦਾ ਮਨ ਨਹੀਂ ਕਰਦਾ ਕਿ ਸਿਮਰਨ ਮੂੰਹ ਨਾਲ ਕਰਾਂ, ਜ਼ਬਾਨ ਨਾਲ ਕਰਾਂ, ਬਸ ਅੰਦਰ ਹੀ ਅੰਦਰ ਚੱਲਦਾ ਰਹੇ, ਬਸ ਵਿਚਾਰ ਆਉਂਦੇ ਨੇ ਉਸ ਵੇਲੇ, ਉਸ ਵੇਲੇ ਜ਼ਿਆਦਾ।
ਹਾਂਜੀ, ਉਹ ਇਸ ਤਰ੍ਹਾਂ ਵਾਹਿਗੁਰੂ ਜੀ ਵੀ ਅਸੀਂ ਅੰਤਰਗਤ ਉਹਨਾਂ ਚਿਰ ਨਹੀਂ ਜਾਣਾ ਜਿੰਨਾ ਚਿਰ ਦੋਨੇ ਸੁਰਾਂ ਚ ਪੌਣ ਨਹੀਂ ਸਮ ਹੁੰਦੀ। ਜਦੋਂ ਸਿਮਰਨ ਕਰਦੇ ਹੁੰਦੇ ਨਾ ਆਪਾਂ, ਆ ਦੇਖੋ ਇਸ ਤਰ੍ਹਾਂ ਹੀ ਕਰਦੇ ਨਾ ਆਪਾਂ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ।
ਹਮ।
ਤੇ ਹੌਲੀ ਹੌਲੀ ਸਹਿਜ ਜਦੋਂ ਹੋ ਗਏ ਨਾ, ਤੇ ਥੋੜਾ ਖਿੱਚ ਕੇ ਦੇਖ ਲੈ ਦੋਨੇ ਸੁਰਾਂ ਚ ਪੌਣ ਸਮ ਹੋਈ। ਜਦੋਂ ਦੋਨੇ ਸੁਰਾਂ ਚ ਪੌਣ ਸਮ ਹੋਏ, ਧੀਰੇ ਧੀਰੇ ਆਪਾਂ ਸਹਿਜ ਹੁੰਦੇ ਜਾਣਾ। ਯਾਨੀ ਪਹਿਲਾਂ ਉੱਚੀ ਬੋਲਣ ਨੂੰ ਬੈਖਰੀ ਬਾਣੀ ਕਹਿੰਦੇ ਆ, ਤੇ ਫਿਰ ਜਦੋਂ ਆਪਾਂ ਖੁਮਾਰੀ ਚੜ੍ਹਦੇ ਉਹਨੂੰ ਮੱਧਮਾ ਬਾਣੀ, ਜਦੋਂ ਬਿਲਕੁਲ ਆਪਾਂ ਅੰਤਰਗਤ ਚਲੇ ਜਾਂਦੇ ਉਹਨੂੰ ਕਹਿੰਦੇ ਆ ਵੀ ਤੁਸੀਂ ਬਸੰਤੀ ਬਾਣੀ ਤੇ ਆ ਗਏ। ਠੀਕ, ਉਦੋਂ ਅੰਤਰਗਤ ਹੋ ਗਏ ਤੇ ਫਿਰ ਜੇ ਵਿਚਾਰ ਹੋਣ ਥੋੜਾ ਸਵਾਸ ਰੋਕ ਵੀ ਲੈਣਾ, ਜਿੰਨਾ ਰੋਕ ਸਕਦੇ ਸਵਾਸ ਰੋਕ ਕੇ ਸਿਮਰਨ ਅੰਤਰਗਤ ਕਰਨਾ, ਫਿਰ ਤੁਹਾਨੂੰ ਵਿਚਾਰ ਨਹੀਂ ਆਣਗੇ। ਠੀਕ ਹੈ ਜੀ। ਜੇ
ਮਨ ਪਤਾ ਨਹੀਂ ਕਿੱਥੇ ਕਿੱਥੇ ਚਲਾ ਜਾਂਦਾ ਹੈ ਅੰਦਰ ਅੰਦਰ।
ਜੇ ਅੰਦਰ ਅੰਦਰ ਵਿਚਾਰ ਆਉਣ ਤੇ ਫਿਰ ਬੋਲ ਕੇ ਸ਼ੁਰੂ ਕਰ ਦੇਣਾ। ਠੀਕ ਹੈ ਜੀ। ਹਾਂਜੀ, ਅੱਗੋਂ ਜੀ ਆਹ ਫੜਾਓ ਇਹਨਾਂ ਨੂੰ ਮਾਈਕ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਿਮਰਨ ਉੱਚੀ ਉੱਚੀ ਬੋਲ ਕੇ ਕਰਨਾ ਹੈ ਫਸਟ ਸਟੇਜ 'ਤੇ, ਅਤੇ ਜਦੋਂ ਅਸੀਂ ਸ਼ਾਂਤ ਹੋ ਜਾਂਦੇ ਹਾਂ ਕੁਛ ਟਾਈਮ ਲਈ, ਤਾਂ ਫਿਰ ਉਦੋਂ ਮਨ ਵਿੱਚ ਕਰ ਸਕਦੇ ਹਾਂ ਫਾਈਵ ਟੂ ਟੈਨ ਮਿੰਟਸ ਲਈ, ਮਤਲਬ ਅੰਤਰ ਧਿਆਨ?
ਜੀ ਹਾਂਜੀ, ਤੇ ਜ਼ਿਆਦਾ ਕਰ ਸਕਦੇ ਹਾਂ।
ਹਾਂਜੀ।
ਜਿੰਨਾ ਚਿਰ ਮਨ ਆਪਣਾ ਅੰਤਰਗਤ ਜੁੜੇ, ਓਨਾ ਚਿਰ ਆਪਾਂ ਅੰਤਰਗਤ ਕਰ ਸਕਦੇ ਹਾਂ, ਕਿਉਂਕਿ ਗੁਰਬਾਣੀ ਵਿੱਚ ਕਿਹਾ, ਕਹਿੰਦੇ ਘਰ ਰਹੋ ਰੇ ਮਨ ਮੁਗਧ ਇਆਨੇ, ਰਾਮ ਜਪੋ ਅੰਤਰਗਤ ਧਿਆਨੇ।
ਜੀ। ਜੀ।
ਤੇ ਆਪਾਂ ਜਾਣਾ ਅੰਦਰ ਹੀ, ਕਿਉਂਕਿ ਸਾਨੂੰ ਰੱਬ ਅੰਦਰੋਂ ਹੀ ਮਿਲਣਾ ਹੈ। ਤੇ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨਾ, ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ, ਗੁਰ ਪ੍ਰਸਾਦੀ ਜਿਨ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਉ।
ਸੁਹੀਲਾ ਜੀ।
ਹੁਣ ਜਿਵੇਂ ਆਪਣਾ ਇਹ ਘਰ ਹੈ ਤੇ ਜਾਣਾ ਆਪਾਂ ਘਰ 'ਚ ਹੀ ਆ, ਘਰ 'ਚ ਹੀ ਆਰਾਮ ਹੋਣਾ ਨਾ, ਘਰ 'ਚ ਹੀ ਇਸ਼ਨਾਨ ਹੋਣਾ, ਘਰ 'ਚ ਹੀ ਖਾਣਾ ਮਿਲਣਾ ਹੈ, ਜਾਣਾ ਆਪਾਂ ਘਰ ਹੀ ਹੈ।
ਹਮ
ਮਗਰ ਹੁਣ ਆਪਾਂ ਦਰਵਾਜ਼ਾ ਕਿੰਨਾ ਚਿਰ ਖੜਕਾਉਂਦੇ, ਕਿੰਨੇ ਚਿਰ 'ਚ ਗੇਟ ਖੁੱਲ੍ਹਦਾ, ਇਹ ਹੁਣ ਸਾਡੇ ਤੇ ਆ, ਠੀਕ ਹੈ ਨਾ?
ਇਨਹੇਲੇਸ਼ਨ, ਐਕਸਹੇਲੇਸ਼ਨ, ਅੰਦਰ ਹੀ ਅੰਦਰ ਵਾਹਿਗੁਰੂ ਚੱਲ ਰਿਹਾ ਹੈ।
ਹਾਂ, ਬਸ ਅੰਤਰਗਤ ਜਦੋਂ ਤੁਹਾਡੇ ਵਾਹਿਗੁਰੂ ਚੱਲ ਰਿਹਾ ਹੈ ਤੇ ਤੁਸੀਂ ਥਾਟਸ ਲੈਸ ਜੀ, ਕੋਈ ਵਿਚਾਰ ਨਹੀਂ ਆ ਰਿਹਾ, ਫਿਰ ਅੰਦਰ ਬੈਠੇ ਰਹਿਣਾ, ਅੰਦਰ ਅੰਦਰ ਸਿਮਰਨ ਕਰੀ ਜਾਣਾ, ਠੀਕ ਹੈ ਜੀ?
ਜੀ। ਜੀ ਜੀ ਜੀ।
ਹਾਂਜੀ, ਇੱਕ ਸਵਾਲ ਹੋਰ ਹੀ ਤੁਹਾਡਾ, ਚਲੋ ਪਹਿਲੇ ਇੰਨਾ ਹੀ ਦੇ ਦਿਓ,
ਹਮ। ਗੱਲ
ਨਹੀਂ ਕਰ ਲਓ।
ਫਿਰ ਕਰ ਲੈਂਗੇ, ਤੁਸੀਂ ਕਰ ਲਓ।
ਕਈ ਵਾਰ ਆਟੋਮੈਟਿਕਲੀ ਵਾਹਿਗੁਰੂ ਵਾਹਿਗੁਰੂ ਨਿਕਲਦਾ ਆਪਣੇ ਆਪ ਹੀ।
ਉਹ ਤੇ ਬਹੁਤ ਵਧੀਆ, ਆਟੋਮੈਟਿਕ ਤੇ ਨਿਕਲਣਾ ਚਾਹੀਦਾ। ਆਟੋਮੈਟਿਕ ਕੱਢਣ ਵਾਸਤੇ ਆਪਾਂ ਸਿਮਰਨ ਕਰਦੇ ਹਾਂ, ਸਾਡੇ ਅੰਦਰ ਆਟੋਮੈਟਿਕ ਚੱਲੇ, ਹੈ ਨਾ? ਵੇਖੋ, ਪਹਿਲਾਂ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਚਲਾਉਣੀਆਂ ਹੁੰਦੀਆਂ, ਫਿਰ ਆਟੋਮੈਟਿਕ ਆਪਣੇ ਆਪ ਚੱਲਣ ਲੱਗ ਪੈਂਦੀ।
ਹਮ,
ਤੇ ਸਿਮਰਨ ਅਸੀਂ ਅਜਪਾ ਜਾਪ ਆਟੋਮੈਟਿਕ ਹੀ ਚਲਾਉਣਾ, ਠੀਕ ਹੈ? ਹੁਣ ਤੁਹਾਡਾ ਜਿਹੜਾ ਕੱਲ੍ਹ ਦਾ ਸਵਾਲ ਸੀ ਵੀ ਉਹ ਸੱਚਖੰਡ ਵੀ ਅੰਮ੍ਰਿਤ ਛਕੇ ਤੋਂ ਬਿਨਾਂ, ਉਹ ਤੁਸੀਂ ਪੁੱਛ ਸਕਦੇ, ਪੁੱਛ ਲਓ।
ਹਾਂਜੀ।
ਪੁੱਛੋ ਮਾਈਕ 'ਚ।
ਹਾਂਜੀ, ਕੁਐਸਚਨ ਇਸ ਤਰ੍ਹਾਂ ਸੀਗਾ ਜੀ, ਅ, ਕਈ ਕਹਿੰਦੇ ਹੈ ਕਿ ਅ, ਜ- ਅ, ਤੁਸੀਂ ਮੰਨ ਲਓ ਕੁਝ ਵੀ ਕਰ ਰਹੇ ਹੋ, ਪਾਠ ਕਰ ਰਹੇ ਹੋ, ਸਿਮਰਨ ਕਰ ਰਹੇ ਹੋ, ਬਟ ਅੰਟਿਲ ਤੁਸੀਂ ਅੰਮ੍ਰਿਤ ਨਹੀਂ ਛਕਿਆ ਤਾਂ ਅ, ਤੁਸੀਂ ਮੁਕਤ ਨਹੀਂ ਹੋ ਜਾਂ ਤੁਹਾਡਾ ਮਤਲਬ ਜੀਵਨ ਸਫਲਾ ਨਹੀਂ ਹੈ। ਤੇ ਕਈ ਵਾਰੀ ਕੁਝ ਲਿਮਿਟੇਸ਼ਨਸ ਹੋਣ ਕਰਕੇ ਅਸੀਂ ਮਤਲਬ ਟਾਈਮ ਨਾਲ ਨਹੀਂ ਛਕ ਸਕਦੇ ਜਾਂ ਲੇਟ ਛਕਦੇ ਹਾਂ, ਤਾਂ ਉਹ ਸੱਚਖੰਡ 'ਚ ਐਂਟਰੀ ਨਹੀਂ ਹੈ, ਉਸ ਤਰ੍ਹਾਂ ਕਹਿੰਦੇ ਆ ਉਹਦਾ।
ਦੇਖੋ, ਪਹਿਲੀ ਗੱਲ ਤੇ ਸਾਨੂੰ ਸੱਚਖੰਡ ਦਾ ਭੇਤ ਨਹੀਂ ਹੈ, ਸੱਚਖੰਡ ਕਿੱਥੇ ਹੈ?
ਜੀ।
ਆਪਾਂ ਅੱਗੇ ਵਿਚਾਰ ਵਿੱਚ ਸਮਝਿਆ ਵੀ ਸੱਚਖੰਡ ਜਿੱਥੇ ਸੱਚ ਵਸਦਾ ਉਹ ਸੱਚਖੰਡ ਹੀ ਆ। ਇੱਥੇ ਸਾਰੇ ਸੱਚ ਹੀ ਸੱਚ ਹੈ, ਇਹ ਧਰਤੀ ਵੀ ਸੱਚਖੰਡ ਵਿੱਚ ਪੈਂਦੀ।
ਜੀ।
ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ, ਤਿੱਥੇ ਖੰਡ ਮੰਡਲ ਵਰ ਭੰਡ, ਜੇ ਕੋ ਕਥੇ ਤਾ ਅੰਤ ਨਾ ਅੰਤ।
ਹਾਂਜੀ।
ਤੇ ਇੱਦਾਂ ਦੀ ਕੋਈ ਗੱਲ ਨਹੀਂ ਗੀ, ਇਹ ਲੋਕਾਂ ਨੇ ਆਪਣੇ ਮਨ ਦੀਆਂ ਘਾੜਤਾਂ ਬਣਾਈਆਂ ਵੀ ਇੱਕ ਵਾਰ ਦੱਸਿਆ, ਕਹਿੰਦੇ ਵੀ ਇੱਕ ਸੰਤਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ, ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਤੇ ਉਹਨਾਂ ਨੂੰ ਦੁਬਾਰਾ ਫਿਰ ਵਾਪਸ ਭੇਜਿਆ ਵੀ ਤੂੰ ਅੰਮ੍ਰਿਤ ਛਕ ਕੇ ਆ।
ਕੱਟ ਦਿਆ ਕਰ ਇੱਕ ਸਵਾਲ ਤੇ ਦੁਬਾਰੇ ਲਾਇਆ ਕਰ, ਕੱਟ ਕੇ ਦੁਬਾਰੇ ਲਾਇਆ ਕਰ।
ਅੰਮ੍ਰਿਤ ਅਸੀਂ ਇਸ ਲੋਕ ਵਿੱਚ ਛਕਦੇ ਹਾਂ, ਉਧਰ ਦੀ ਖੇਡ ਹੈਗੀ, ਠੀਕ ਹੈ? ਉਧਰ ਜਿਹੜਾ ਗੁਰਮੁਖ ਯਾਨੀ ਕਿ ਪਹੁੰਚ ਗਿਆ, ਅਸੀਂ ਅੰਮ੍ਰਿਤ ਦੀ ਦਾਤ ਕਿਉਂ ਲੈਂਦੇ ਹਾਂ? ਵੀ ਸੰਤ ਤੋਂ ਸਿਪਾਹੀ ਬਣਨ ਵਾਸਤੇ।
ਜੀ।
ਠੀਕ ਹੈ? ਜਿਹੜਾ ਕੱਲਾ ਸੰਤ ਵੀ ਰਹਿਣਾ ਚਾਹਵੇ, ਉਹ ਵੀ ਪਾਰ ਹੋ ਸਕਦਾ ਹੈ। ਮਗਰ ਇਹ ਆ ਵੀ ਜੇ ਆਪਾਂ ਅੰਮ੍ਰਿਤ ਛਕ ਲਾਂਗੇ, ਫਿਰ ਸਿਪਾਹੀ ਦੀ ਡਿਊਟੀ ਵੀ ਨਾਲ ਮਿਲ ਜਾਂਦੀ। ਮਗਰ ਇਦਾਂ ਦੀ ਕੋਈ ਗੱਲ ਨਹੀਂ ਵੀ ਜੇ ਤੁਸੀਂ ਅੰਮ੍ਰਿਤ ਨਹੀਂ ਛਕਿਆ ਤਾਂ ਤੁਹਾਨੂੰ ਸੱਚਖੰਡ ਵਿੱਚ ਐਂਟਰੀ ਨਹੀਂ। ਤੇ ਹੁਣ ਜਿਹੜੇ ਹਿੰਦੂ ਆ, ਮੁਸਲਿਮ ਹੈ, ਈਸਾਈ ਆ, ਇੱਕ ਸੌ ਸਤਾਈ ਧਰਮ ਨੇ, ਤੇ ਇੱਕ ਸੌ ਸਤਾਈ ਧਰਮਾਂ ਦੇ ਵਿੱਚੋਂ ਸਿਰਫ ਸਿੱਖ ਧਰਮ ਆ ਜਿੱਥੇ ਅੰਮ੍ਰਿਤ ਪਾਨ ਕਰਾਇਆ ਜਾਂਦਾ, ਵੀ ਉਹ ਪਾਹੁਲ ਖੰਡ ਤਾਜ ਹੋਏ ਜਨਮ ਸੁਹੇਲਾ। ਤੇ ਬਾਕੀ ਧਰਮਾਂ 'ਚ ਤੇ ਅੰਮ੍ਰਿਤ ਪਾਨ, ਫਿਰ ਉਹਨਾਂ ਨੂੰ ਜਗ੍ਹਾ ਨਹੀਂ ਮਿਲੇਗੀ। ਠੀਕ ਹੈ?
ਪਰ ਸਿੱਖ ਧਰਮ ਵਿੱਚ ਤੇ ਵੀ ਜੀ ਅੰਮ੍ਰਿਤ ਦਾ ਹੈਗਾ, ਪ੍ਰਥਮ ਰਹਿਤ ਹੈਗੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ।
ਹਾਂਜੀ, ਉਹ ਪ੍ਰਥਮ ਰਹਿਤ ਅੰਮ੍ਰਿਤ ਦੀ ਬਿ- ਬਿਲਕੁਲ ਹੈਗੀ ਆ। ਮਗਰ ਤੁਸੀਂ ਇਹ ਨਹੀਂ ਕਦੀ ਸਮਝਣਾ ਵੀ ਅਸੀਂ ਅਜੇ ਅੰਮ੍ਰਿਤ ਨਹੀਂ ਛਕਿਆ ਤੇ ਅਸੀਂ ਪ੍ਰਵਾਨ ਨਹੀਂ ਹੋਵਾਂਗੇ। ਪਹਿਲਾਂ ਤਾਂ ਤੁਸੀਂ ਆਪਣੇ ਮਨ ਨੂੰ ਤਿਆਰ ਕਰੋ, ਸਿਮਰਨ ਕਰੋ, ਗੁਰਬਾਣੀ ਪੜ੍ਹੋ, ਸੇਵਾ ਕਰੋ, ਸੰਗਤ ਕਰੋ, ਆਪਣੇ ਮਨ ਨੂੰ ਤਿਆਰ ਕਰੋ।
ਹਾਂਜੀ, ਇਹੀ। ਹਾਂਜੀ ਹਾਂਜੀ।
ਤੇ ਆਪਣੇ ਮਨ ਨੂੰ ਜਦੋਂ ਤੁਸੀਂ ਤਿਆਰ ਕਰ ਲਿਆ ਤੇ ਤੁਸੀਂ ਫਿਰ ਉਸ ਅਵਸਥਾ 'ਚ ਪਹੁੰਚ ਸਕਦੇ ਜੇ ਜਿਸ ਅਵਸਥਾ 'ਚ ਦਾਤ ਮਿਲਦੀ। ਹੁਣ ਕਈਆਂ ਨੇ ਅੰਮ੍ਰਿਤ ਵੀ ਛਕਿਆ ਹੈ, ਮਗਰ ਕੰਮ ਨਹੀਂ ਉੱਦਾਂ ਦੇ ਉਹਨਾਂ ਦੇ, ਉਹ ਪ੍ਰਵਾਨ ਨਹੀਂ ਹੋ ਸਕਦੇ।
ਜੀ ਜੀ।
ਜੇ ਇਹੀ ਚੀਜ਼ ਦੇਖੀ ਜਾਏ ਤੇ ਉਹ ਪ੍ਰਵਾਨ ਨਹੀਂ ਹੋ ਸਕਦੇ।
ਹਾਂਜੀ।
ਇਸ ਕਰਕੇ ਇਹ ਹੈ ਤਾਂ ਸਕੂਲ ਆ ਸਿੱਖੀ ਦਾ। ਅੰਮ੍ਰਿਤ ਛਕਣ ਦਾ ਮਤਲਬ ਦਾਖਲਾ ਲੈਣਾ, ਯਾਨੀ ਐਡਮਿਸ਼ਨ ਓਪਨ।
ਇਹ ਆਨਸਰ ਮਿਲ ਗਿਆ। ਹਾਂਜੀ ਹਾਂਜੀ।
ਹੁਣ ਇੱਕ ਬੱਚਾ ਚੰਗੇ ਸਕੂਲ 'ਚ ਆਈ ਸੀ ਆਈ ਸੀ ਬੋਰਡ ਦੇ ਵਿੱਚ ਜਾਂ ਉਹ ਸੀ ਬੀ ਐਸ ਈ ਵਿੱਚ ਦਾਖਲਾ ਲੈ ਲੈਂਦਾ, ਟੋਪਰ ਸਕੂਲ ਵਿੱਚ, ਮਗਰ ਉਹ ਸਕੂਲ ਮੱਥਾ ਟੇਕ ਕੇ ਵਾਪਸ ਆ ਜਾਂਦਾ। ਯੂਨੀਫਾਰਮ ਵੀ ਮਿਲੀ ਉਹਨੂੰ, ਬੈਗ ਮਿਲਿਆ ਕਿਤਾਬਾਂ ਵਾਲਾ, ਉਹ ਰੋਜ਼ ਸਕੂਲ ਮੱਥਾ ਟੇਕ ਕੇ ਆ ਜਾਂਦਾ, ਉਹ ਪਾਸ ਹੋ ਜੇ ਕੁਝ ਬਣ ਜਾਏਗਾ? ਬਸ ਇਸੇ ਤਰ੍ਹਾਂ ਸਿੱਖੀ ਦਾ ਸਕੂਲ ਹੈ। ਅਸੀਂ ਇਕੱਲਾ ਅੰਮ੍ਰਿਤ ਛਕ ਕੇ ਪਾਰ ਨਹੀਂ ਹੋ ਸਕਦੇ, ਕਿਉਂਕਿ ਕਈ ਜੀਵ ਨਾ ਥੋੜਾ ਜਿਹਾ ਓਵਰ ਕੌਨਫੀਡੈਂਸ ਵੀ ਕਰਦੇ ਵੀ ਅਸੀਂ ਤਾਂ ਬਾਜਾਂ ਵਾਲੇ ਦਾ ਅੰਮ੍ਰਿਤ ਛਕ ਲਿਆ, ਹੁਣ ਅਸੀਂ ਹਮ ਡਰ ਨਹੀਂ ਸਾਨੂੰ ਕੋਈ, ਜੋ ਮਰਜ਼ੀ ਕਰੇ।
ਹਾਂਜੀ।
ਇੱਦਾਂ ਨਹੀਂ। ਸਕੂਲ ਵਿੱਚ ਦਾਖਲਾ ਲੈ ਕੇ ਇੱਕ ਬੱਚਾ ਆਪਣਾ ਓਵਰ ਕੌਨਫੀਡੈਂਸ ਕਰੇ ਵੀ ਮੈਂ ਤਾਂ ਬਹੁਤ ਵੱਡੇ ਸਕੂਲ 'ਚ, ਦਿੱਲੀ ਪਬਲਿਕ ਸਕੂਲ 'ਚ ਦਾਖਲਾ ਲੈ ਲਿਆ, ਸੀ ਬੀ ਐਸ ਈ 'ਚ ਲੈ ਲਿਆ, ਆਈ ਸੀ ਆਈ ਸੀ ਬੋਰਡ 'ਚ ਲੈ ਲਿਆ, ਮੈਨੂੰ ਤਾਂ ਹੁਣ ਦੁਨੀਆ ਦੀ ਕੋਈ ਤਾਕਤ ਇੰਜੀਨੀਅਰ ਬਣਨ ਤੋਂ ਰੋਕ ਨਹੀਂ ਸਕਦੀ।
ਅਭੀ ਅਭੀ ਕੱਟ ਕਰਕੇ।
ਇਸ ਤਰ੍ਹਾਂ ਹੋ ਸਕਦਾ ਨਹੀਂ। ਜਿਹੜਾ ਪੜ੍ਹਾਈ ਕਰੇਗਾ, ਸੰਗਤ ਇੱਕ ਸਕੂਲ ਹੈ, ਦਾਖਲਾ ਲੈ ਕੇ ਪੜ੍ਹਾਈ ਕਰਨੀ ਬਹੁਤ ਜ਼ਰੂਰੀ। ਤੇ ਜਿਹੜਾ ਬੱਚਾ ਪੜ੍ਹਾਈ ਨਹੀਂ ਕਰੇਗਾ, ਰੋਜ਼ ਸੰਗਤ ਨਹੀਂ ਕਰੇਗਾ, ਰੋਜ਼ ਸਿਮਰਨ, ਰੋਜ਼ ਨਿਤਨੇਮ ਨਹੀਂ ਕਰੇਗਾ, ਰਹਿਰਾਸ ਸਾਹਿਬ ਨਹੀਂ ਪੜ੍ਹੇਗਾ, ਉਹ ਤੇ ਅਮਲ ਨਹੀਂ ਕਰੇਗਾ ਗੁਰਬਾਣੀ ਤੇ, ਉਹ ਤੇ ਫੇਲ ਹੋ ਜਾਏਗਾ। ਤਾਂ ਹੀ ਬਹੁਤ ਸਾਰੇ ਜੀਵ ਅੰਮ੍ਰਿਤ ਛਕਣ ਤੋਂ ਬਾਅਦ ਫੇਲ ਹੋ ਜਾਂਦੇ, ਕਿਉਂਕਿ ਪੜ੍ਹਾਈ ਨਹੀਂ ਕਰਦੇ। ਸਿਰਫ ਦਾਖਲਾ ਲੈ ਲਿਆ ਚੰਗੇ ਸਕੂਲ 'ਚ ਤੇ ਅਗਾਂਹ ਉਹਨਾਂ ਨੇ ਪੜ੍ਹਾਈ ਨਹੀਂ ਕੀਤੀ। ਤੇ ਪੜ੍ਹਾਈ ਕਰਾਉਂਦੇ ਨੇ ਇਹਦੇ ਵਿੱਚ ਗੁਰਸਿੱਖ ਸੰਤ ਸਾਧੂ, ਉਹ ਸਾਨੂੰ ਪੜ੍ਹਾਈ ਕਰਾਉਂਦੇ ਨੇ ਵੀ ਕਿਵੇਂ ਹੁਣ ਅੱਗੇ ਚੱਲਣਾ ਸੀ। ਠੀਕ ਹੈ ਜੀ।